ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਸਾਰੇ ਮੇਰੇ ਭਰਾ ਵਧੀਆ ਹੋਣਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ। ਜਿੰਨੇ ਮੇਰੇ ਵੀਰ ਭਰਾ ਮੋਟਰਸਾਈਕਲ ਚਲਾਉਂਦੇ ਆ, ਬਾਈਕ ਚਲਾਉਂਦੇ ਆ, ਹੁਣ ਮੋਟਰਸਾਈਕਲ 'ਚ ਤੁਹਾਨੂੰ ਪਤਾ ਬੈਟਰੀ ਤਾਂ ਹਰੇਕ ਮੋਟਰਸਾਈਕਲ ਦੇ ਵਿੱਚ ਹੁੰਦੀ ਆ, ਪੁਰਾਣਾ ਹੋਵੇ ਚਾਹੇ ਨਵਾਂ ਹੋਵੇ। ਹੁਣ ਬੈਟਰੀ ਦਾ ਕੰਮ ਕੀ ਹੈ? ਮੇਨ ਬੈਟਰੀ ਦਾ ਕੰਮ ਹੈ ਜਿਵੇਂ ਹੌਰਨ ਚਲਾਉਣਾ, ਲਾਈਟ ਅਤੇ ਇੰਡੀਕੇਟਰ। ਹੁਣ ਬੈਟਰੀ ਕਈ ਵਾਰ ਖਰਾਬ ਹੋ ਜਾਂਦੀ, ਤੁਹਾਨੂੰ ਪਤਾ ਬੈਟਰੀ ਖਰਾਬ ਕਰਕੇ ਕੀ ਹੈ, ਹੌਰਨ ਵੀ ਚੱਲਣਾ ਬੰਦ ਹੋ ਜਾਂਦਾ, ਇੰਡੀਕੇਟਰ ਵੀ ਸਲੋਅ ਹੋ ਜਾਂਦੇ ਆ, ਲਾਈਟ ਵੀ ਸਲੋਅ ਹੋ ਜਾਂਦੀ ਆ, ਮਤਲਬ ਚੱਲਦਾ ਨਹੀਂ ਹੁੰਦਾ, ਹੌਰਨ ਦੀ ਜਮ੍ਹਾਂ ਹੀ ਨਹੀਂ ਆਵਾਜ਼, ਆਵਾਜ਼ ਹੀ ਖਤਮ ਹੋ ਜਾਂਦੀ ਆ ਇੱਕ ਬੈਟਰੀ ਖਰਾਬ ਕਰਕੇ। ਹੁਣ ਮੈਂ ਤੁਹਾਨੂੰ ਤੁਹਾਡੇ ਲਈ ਇੱਕ ਚੀਜ਼ ਲੈ ਕੇ ਆਇਆ, ਸਿਰਫ ਵੀਹ ਰੁਪਏ ਦੀ ਚੀਜ਼ ਆ, ਜ਼ਿਆਦਾ ਮਹਿੰਗੀ ਨਹੀਂ ਹੈਗੀ, ਬਹੁਤ ਸਸਤੀ ਚੀਜ਼ ਆ। ਉਹ ਤੁਸੀਂ ਆਪਣੇ ਮੋਟਰਸਾਈਕਲ 'ਤੇ ਲਗਾਉਣੀ ਆ, ਤੁਹਾਨੂੰ ਬੈਟਰੀ ਲਗਾਉਣ ਦੀ ਲੋੜ ਨਹੀਂ ਪਏਗੀ। ਉਹਦੇ ਨਾਲ ਕੀ ਆ, ਤੁਹਾਡੇ ਮੋਟਰਸਾਈਕਲ ਦੀ ਹੌਰਨ, ਲਾਈਟ, ਇੰਡੀਕੇਟਰ ਸਾਰਾ ਕੁਝ ਤੇਜ਼ ਹੋ ਜਾਏਗਾ। ਬੈਟਰੀ ਵਾਲਾ ਕੰਮ ਹੀ ਕਰਨਾ ਉਹਨੇ। ਸਿਰਫ ਵੀਹ ਰੁਪਏ ਦਾ, ਵੀਹ ਰੁਪਏ ਦੀ ਚੀਜ਼ ਆ, ਜ਼ਿਆਦਾ ਮਹਿੰਗੀ ਚੀਜ਼ ਨਹੀਂ ਹੈਗੀ। ਆਓ ਤੁਹਾਨੂੰ ਦਿਖਾਵਾਂ ਕੀ ਹੈ, ਚੰਗੀ ਤਰ੍ਹਾਂ ਪਹਿਲਾਂ ਦੇਖ ਲਓ ਤੁਸੀਂ ਕੀ ਆ। ਆਹ ਦੇਖ ਲਓ, ਆਹ ਕੰਡੈਂਸਰ ਹੈ ਜੀ, ਇਹਦਾ ਪੜ੍ਹ ਲਓ, ਨੰਬਰ ਨੰਬਰ ਪੜ੍ਹ ਲਓ ਸਾਰਾ, ਠੀਕ ਹੈ ਜੀ। ਇਹ ਤੁਸੀਂ ਦੋ ਲੈ ਲੈਣੇ ਆ ਵੀਹ ਵੀਹ ਵਾਲੇ। ਹੁਣ ਮੈਂ ਪਹਿਲਾਂ ਇਹਨੂੰ ਹੁਣ ਪਹਿਲਾਂ ਤੁਹਾਨੂੰ ਮੈਂ ਦਿਖਾ ਦਿੰਦਾ ਮੋਟਰਸਾਈਕਲ ਸਟਾਰਟ ਕਰਕੇ ਕਿ ਹੁਣ ਮੋਟਰਸਾਈਕਲ ਦੀ ਬੈਟਰੀ ਖਰਾਬ ਹੈ, ਕਿ ਉਹਦੇ ਹੌਰਨ ਦੀ ਆਵਾਜ਼ ਕਿੱਦਾਂ ਦੀ ਆ, ਲਾਈਟ ਕਿੱਦਾਂ ਦੀ ਆ, ਸਾਰਾ ਕੁਝ। ਆਜੋ ਤੁਹਾਨੂੰ ਚੈੱਕ ਕਰਾਵਾਂ। ਆਹ ਮੋਟਰਸਾਈਕਲ ਚਾਬੀ ਔਨ ਕਰ ਲਈ, ਆਹ ਮਾਰੀ ਕਿੱਕ, ਠੀਕ ਹੈ ਜੀ। ਆਹ ਸੁਣ ਲਓ ਆਵਾਜ਼ ਹੁਣ, ਆਹ ਦੇਖ ਲਓ, ਆਹ ਦੇਖ ਲਓ, ਆਵਾਜ਼ ਹੈ ਹੀ ਨਹੀਂ, ਜਮਾ ਹੀ ਨਹੀਂ ਹੈਗੀ, ਠੀਕ ਹੈ ਜੀ। ਆਜੋ ਹੁਣ ਤੁਹਾਨੂੰ ਦਿਖਾਵਾਂ। ਆਹ ਕੰਡੈਂਸਰ ਹੈ ਜੀ, ਠੀਕ ਹੈ। ਆਹ ਦੇਖ ਲਓ, ਆਹ ਇਹਦੀ ਜਿਹੜੀ ਛੋਟੀ ਤਾਰ ਇੱਦਾਂ ਹੀ ਹੁੰਦੀ ਹੈ, ਇੱਕ ਵੱਡੀ ਤਾਰ ਹੁੰਦੀ, ਛੋਟੀ ਤਾਰ। ਵੈਸੇ ਤਾਂ ਆਹ ਦੇਖੋ, ਆਹ ਮਾਈਨਸ ਵਾਲਾ, ਨੈਗੇਟਿਵ ਵਾਲਾ ਇਹਨੂੰ ਕਹਿੰਦੇ ਆ। ਇਹ ਤੁਸੀਂ ਦੋ ਲੈ ਲੈਣੇ ਆ, ਇੱਕ ਵੀ ਲਗਾ ਸਕਦੇ ਹੋ, ਜੇ ਦੋ ਲਗਾ ਲਓਗੇ ਤਾਂ ਬੜਾ ਵਧੀਆ ਕੰਮ ਹੋਊਗਾ। ਤੁਸੀਂ ਕੀ ਆ, ਜਿਹੜੇ ਆ ਮਾਈਨਸ ਵਾਲੇ ਆ, ਇਹਨਾਂ ਨੂੰ ਆਪਸ 'ਚ ਇੱਦਾਂ ਅਟੈਚ ਕਰ ਲੈਣਾ, ਠੀਕ ਹੈ ਜੀ। ਆਹ ਦੇਖ ਲਓ ਧਿਆਨ ਨਾਲ, ਇੱਦਾਂ ਮਰੋੜ ਲੈਣਾ। ਜਿਹੜੇ ਪਲੱਸ ਵਾਲੇ ਆ ਉਹਨੂੰ ਤੁਸੀਂ ਇੱਦਾਂ ਮਰੋੜ ਲੈਣਾ, ਠੀਕ ਹੈ ਜੀ। ਆਹ ਦੇਖ ਲਓ, ਆਹ ਤਾਰਾਂ ਨੇ, ਠੀਕ ਹੈ ਜੀ। ਆਹ ਮੈਂ ਨਾਲ ਤਾਰ ਸਪੇਅਰ ਦਿੱਤੀ ਆ ਵੀ ਚਲੋ ਗੱਠ ਵੱਜ ਜੇ। ਆਹ ਦੇਖੋ ਬੈਟਰੀ ਖਰਾਬ ਆ, ਉੱਦਾਂ ਹੀ ਲੱਗੀ ਹੋਈ ਆ, ਠੀਕ ਹੈ ਜੀ। ਆਹ ਪਲੱਸ ਵਾਲੀ, ਜਿਹੜੀ ਤਾਂ ਪਲੱਸ ਵਾਲੀ ਆ ਉਹ ਤੁਸੀਂ ਲਾਣੀ ਹੈ ਲੰਬੀ ਵਾਲੀ 'ਤੇ, ਜਿਹੜੀ ਆ ਲੰਬੀ ਵਾਲੀ ਆ ਜਿੱਥੇ ਆ ਨਿਸ਼ਾਨ ਨਹੀਂ ਹੈਗਾ। ਆਹ ਦੇਖੋ, ਆਹ ਪਲੱਸ ਦਾ ਨਿਸ਼ਾਨ ਹੈ, ਪਲੱਸ ਵਾਲੀ 'ਤੇ ਤੁਸੀਂ ਇਹਨੂੰ ਇੱਦਾਂ ਮਰੋੜੀ ਦੇ ਲੈਣੀ ਆ, ਇੱਦਾਂ ਕਰਕੇ, ਠੀਕ ਹੈ ਜੀ। ਤਾਰ ਇੱਦਾਂ ਕਰ ਲਿਓ, ਤਾਰ ਨਾਲ ਤੁਸੀਂ ਇੱਦਾਂ ਦੇ ਦੇਣੀ ਮਰੋੜੀ ਚੰਗੀ ਤਰ੍ਹਾਂ, ਠੀਕ ਹੈ ਜੀ। ਆਹ ਤੁਸੀਂ ਲਾ ਦੇਣਾ ਮਾਈਨਸ ਵਾਲੇ 'ਤੇ, ਠੀਕ ਹੈ ਜੀ। ਆਹ ਦੇਖੋ, ਇਹਨੂੰ ਅੱਛੀ ਤਰ੍ਹਾਂ ਟਾਈਟ ਕਰ ਲਿਓ। ਉਸ ਤੋਂ ਬਾਅਦ ਇੱਥੇ ਕੀ ਹੈ, ਤੁਸੀਂ ਟੇਪ ਲਗਾ ਲੈਣੀ ਹੈ। ਧਿਆਨ ਨਾਲ ਦੇਖ ਲਓ, ਤੁਹਾਨੂੰ ਦੁਬਾਰਾ ਦੱਸ ਦਿੰਦਾ। ਆਹ ਜਿਹੜਾ ਆਹ ਦੇਖੋ ਨਿਸ਼ਾਨ ਆਇਆ ਚਿੱਟਾ ਜਿਹਾ, ਠੀਕ ਹੈ, ਤੇ ਮਾਈਨਸ ਬਣਿਆ। ਮਾਈਨਸ ਵਾਲਾ ਤੁਸੀਂ ਮਾਈਨਸ ਵਾਲੀ ਤਾਰ 'ਤੇ ਲਾਉਣਾ ਵਾ, ਜਿਹੜੀ ਅਰਥ ਵਾਲੀ ਕਾਲੀ ਤਾਰ ਹੁੰਦੀ ਹੈ ਮੋਟਰਸਾਈਕਲ ਦੀ। ਜਿਹੜਾ ਪਲੱਸ ਵਾਲਾ ਵਾ ਉਹ ਪਲੱਸ ਵਾਲੀ 'ਤੇ ਲਾਉਣਾ। ਦੋਨੋਂ ਇੱਦਾਂ ਤੁਸੀਂ ਇਕੱਠੇ ਕਰ ਲੈਣੇ। ਹੁਣ ਤੁਹਾਨੂੰ ਮੈਂ ਮੋਟਰਸਾਈਕਲ ਸਟਾਰਟ ਕਰਕੇ ਦਿਖਾਉਂਦਾ। ਹਾਂਜੀ, ਆਹ ਕਰ ਲਈ ਚਾਬੀ ਔਨ, ਆਹ ਕਰ ਲਿਆ ਮੋਟਰਸਾਈਕਲ ਸਟਾਰਟ। ਆਹ ਸੁਣੋ ਹੁਣ ਗੱਡੀ ਦੀ ਆਵਾਜ਼। ਆਹ ਦੇਖੋ, ਹੋ ਗਿਆ ਜੀ ਤੇਜ਼, ਹੋ ਗਿਆ ਜੀ ਤੇਜ਼। ਆਹ ਲਾਈਟ ਵੀ ਚੈੱਕ ਕਰੋ ਜੀ ਹੁਣ। ਆਹ ਦੇਖੋ, ਹੋ ਗਈ ਲਾਈਟ ਤੇਜ਼। ਆਹ ਇੰਡੀਕੇਟਰ ਵੀ ਚੈੱਕ ਕਰੋ, ਠੀਕ ਹੈ ਜੀ। ਆਹ ਦੇਖ ਲਓ, ਤੁਹਾਡਾ ਮੋਟਰਸਾਈਕਲ ਦਾ ਸਾਰਾ ਕੁਝ ਚੱਲ ਪੈਣਾ ਵਾ, ਬੈਟਰੀ ਲਾਉਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਆਹ ਵੀਹ ਰੁਪਏ ਦਾ ਤੁਹਾਡਾ ਜੁਗਾੜ ਆ, ਵੀਹ ਰੁਪਏ ਦਾ, ਵੀਹ ਵੀਹ ਵਾਲੇ ਦੋ ਲੈ ਲੈਣੇ, ਦੋ ਲਾ ਲਓਗੇ ਜ਼ਿਆਦਾ ਤੇਜ਼ ਹੋ ਜੂ, ਹੌਰਨ ਵੀ ਤੇਜ਼ ਹੋਊ, ਲਾਈਟ ਵੀ, ਇੰਡੀਕੇਟਰ ਵੀ ਤੇਜ਼ ਹੋਊ। ਲਾ ਕੇ ਜ਼ਰੂਰ ਦੇਖਿਓ ਮੇਰਾ ਭਰਾ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਸਾਰਿਆਂ ਦਾ।